ਲਓ ਜੀ, Get Across ਵਾਲਿਆਂ ਨੇ ਪਾਤੇ ਇੱਕ ਨਹੀਂ ਦੋ ਦੋ ਪਟਾਕੇ। ਜੀ ਹਾਂ, ਦੋ ਬੱਚਿਆਂ ਦਾ ਸਟੱਡੀ ਵੀਜ਼ਾ ਆ ਗਿਆ ਹੈ, ਮੌਰੀਸ਼ੀਅਸ ਦਾ ਸਟੱਡੀ ਵੀਜ਼ਾ ਆਇਆ ਹੈ, ਜਿਸ ਤੋਂ ਬਾਅਦ ਇੱਥੇ ਖੁਸ਼ੀਆਂ ਮਨਾਈਆਂ ਜਾ ਰਹੀਆਂ। Get Across ਦੇ ਸੰਚਾਲਕ ਪਰਮਿੰਦਰ ਸਿਆਗ ਨੇ ਦੱਸਿਆ ਕਿ ਉਹਨਾਂ ਵੱਲੋਂ ਬੱਚਿਆਂ ਨੂੰ ਮੌਰੀਸ਼ੀਅਸ ਭੇਜਿਆ ਜਾ ਰਿਹਾ ਹੈ ਅਤੇ ਅੱਜ ਦੋ ਬੱਚਿਆਂ ਦਾ ਵੀਜ਼ਾ ਆਇਆ ਹੈ, ਜਿਸ ਨੂੰ ਲੈ ਕੇ ਇੱਥੇ ਖੁਸ਼ੀਆਂ ਮਨਾਈਆਂ ਜਾ ਰਹੀਆਂ। ਉਹਨਾਂ ਨੇ ਕਿਹਾ ਕਿ ਮੌਰੀਸ਼ੀਅਸ ਜਾਣ ਦੇ ਲਈ ਨਾ ਤਾਂ ਪੀਟੀਈ ਕਰਨ ਦੀ ਲੋੜ ਹੈ ਅਤੇ ਨਾ ਹੀ ਆਈਲੈਟਸ ਕਰਨ ਦੀ ਲੋੜ ਹੈ, ਸਿੱਧਾ ਬੱਚਿਆਂ ਦਾ ਵੀਜ਼ਾ ਇੱਥੇ ਆ ਰਿਹਾ ਹੈ ਅਤੇ ਬੱਚੇ ਵੀ ਕਾਫੀ ਖੁਸ਼ ਨਜ਼ਰ ਆ ਰਹੇ ਹਨ। ਉਹਨਾਂ ਨੇ ਕਿਹਾ ਕਿ ਜੇਕਰ ਕੋਈ ਵੀ ਬੱਚਾ ਮੌਰੀਸ਼ੀਅਸ ਜਾਣਾ ਚਾਹੁੰਦਾ ਹੈ ਤਾਂ ਉਹਨਾਂ ਦੇ ਨਾਲ ਸੰਪਰਕ ਕਰ ਸਕਦਾ ਹੈ। ਉਧਰ ਜਿਹੜੇ ਬੱਚਿਆਂ ਦਾ ਇੱਥੇ ਵੀਜ਼ਾ ਆਇਆ, ਉਹਨਾਂ ਵੱਲੋਂ ਵੀ ਕਾਫੀ ਖੁਸ਼ੀ ਮਨਾਈ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਸਿਰਫ ਪੱਚੀ ਦਿਨਾਂ ਦੇ ਵਿੱਚ ਹੀ ਉਹਨਾਂ ਦਾ ਵੀਜ਼ਾ ਆ ਗਿਆ, ਜਿਸ ਤੋਂ ਬਾਅਦ ਉਹਨਾਂ ਵੱਲੋਂ ਇੱਥੇ Get Across ਤੇ ਪਹੁੰਚ ਕੇ ਸੈਂਟਰ ਦੇ ਸੰਚਾਲਕ ਪਰਮਿੰਦਰ ਸਿਆਗ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਆਓ ਹੁਣ ਗੱਲਬਾਤ ਕਰਦੇ ਹਾਂ Get Across ਦੇ ਸੰਚਾਲਕ ਐਡਵੋਕੇਟ ਪਰਮਿੰਦਰ ਸਿਆਗ ਦੇ ਨਾਲ ਤੇ ਜਾਣਦੇ ਹਾਂ ਕਿ ਉਹਨਾਂ ਵੱਲੋਂ ਬੱਚਿਆਂ ਨੂੰ ਕਿਸ ਤਰ੍ਹਾਂ ਦਾ ਮਾਰਗਦਰਸ਼ਨ ਦਿੱਤਾ ਜਾ ਰਿਹਾ ਹੈ। ਸਰ, ਕਿਵੇਂ ਪਟਾਕੇ ਤੇ ਪਟਾਕੇ ਪਾਈ ਜਾਂਦੇ ਹੋ, ਵੀਜ਼ੇ ਦੋ ਹੋਰ ਆ ਗਏ ਕਹਿੰਦੇ ਨੇ।
ਉਹ ਸਰ ਕਹਿੰਦੇ ਆ ਨਾ ਜੀ, Get Across ਵਾਲੇ ਤਾਂ ਰੱਖੇ ਹੀ ਪਟਾਕੇ ਪਾਉਣ ਨੂੰ, ਠੀਕ ਹੈ, ਵੀਜ਼ਿਆਂ ਦੇ, ਹਨਾ। ਤੇ ਬੜੀ ਖੁਸ਼ੀ ਹੈ ਰੁਪੇਸ਼ ਜੀ, ਦੋ ਬੱਚਿਆਂ ਦਾ ਮੌਰੀਸ਼ੀਅਸ ਦਾ ਅੱਜ ਵੀਜ਼ਾ ਆਇਆ ਹੈਗਾ, ਬਹੁਤ ਖੁਸ਼ ਨੇ ਤੇ ਵਿਦਇਨ ਪੱਚੀ ਡੇਜ਼ ਇਹਨਾਂ ਦਾ ਵੀਜ਼ਾ ਆ ਗਿਆ ਮੌਰੀਸ਼ੀਅਸ ਦਾ। ਬਹੁਤ ਵਧੀਆ ਕੰਟਰੀ ਹੈ ਜੀ, ਬੱਚੇ ਬੜੇ ਖੁਸ਼ ਨੇ।
ਕਿੰਨੇ ਕੁ ਬੱਚੇ ਭੇਜ ਚੁੱਕੇ ਹੋ ਜੀ ਮੌਰੀਸ਼ੀਅਸ?
ਠੀਕ ਠਾਕ ਭੇਜ ਚੁੱਕੇ ਹਾਂ ਸਰ, ਤੇ ਹਾਲੇ ਵੀ ਪਾਈਪਲਾਈਨ 'ਚ ਵੀ ਕਾਫੀ ਬੱਚੇ ਬੈਠੇ ਨੇ ਜਿਹੜੇ ਜਾਣਾ ਚਾਹ ਰਹੇ ਨੇ।
ਜੀ, ਕਿਵੇਂ ਜਾ ਜਾਈਦਾ ਮੌਰੀਸ਼ੀਅਸ ਜੀ? ਬੱਚਿਆਂ ਦੇ ਵਿੱਚ ਥੋੜਾ ਜਿਹਾ ਹਲੇ ਵੀ ਅਹ, ਅਹ, ਸੰਸ਼ੈ ਹੈਗਾ ਵੀ ਕਿਵੇਂ ਜਾਈਏ ਮੌਰੀਸ਼ੀਅਸ।
ਉਹਦੇ ਲਈ ਸਾਨੂੰ ਮਿਲੋ ਜੀ, ਅ, ਥੱਲੇ ਦਿੱਤੇ ਨੰਬਰ ਤੇ ਸਾਨੂੰ ਕੰਟੈਕਟ ਕਰੋ, ਆ ਕੇ ਮਿਲੋ ਤੇ ਪੂਰਾ ਡਿਟੇਲ 'ਚ ਉਹਨਾਂ ਨੂੰ ਦੱਸਿਆ ਜਾਵੇਗਾ। ਉਹਦੇ ਲਈ ਪਹਿਲਾਂ ਆਉਣਾ ਪੈਣਾ ਸਰ ਉਹਨਾਂ ਨੂੰ ਇੱਥੇ।
ਪੀਟੀਈ ਆਈਲੈਟਸ ਵੀ ਕਰਨੀ ਪੈਣੀ ਹੈ ਜੀ।
ਮੌਰੀਸ਼ੀਅਸ ਜਾਣ ਲਈ ਪੀਟੀਈ ਆਈਲੈਟਸ ਕਰਨ ਦੀ ਜ਼ਰੂਰਤ ਨਹੀਂ ਰੁਪੇਸ਼ ਜੀ। ਹਾਂ, ਉਸ ਤੋਂ ਅੱਗੇ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਕਿੱਥੇ ਵੀ ਜਾਣਾ, ਉਹਦੇ ਲਈ ਪੀਟੀਈ ਆਈਲੈਟਸ ਕਰਨਾ ਜ਼ਰੂਰੀ।
ਸੰਦੇਸ਼ ਕੀ ਦੇਣਾ ਚਾਹੋਗੇ ਸਰ ਅੱਜ ਸਾਡੇ ਚੈਨਲ ਦੇ ਮਾਧਿਅਮ ਦੇ ਨਾਲ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਆ?
ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗੇ ਜੀ, ਜੇ ਕਿਸੇ ਦਾ ਬਾਹਰ ਜਾਣ ਦਾ ਸੁਪਨਾ ਹੈਗਾ ਤੇ Get Across ਆਓ ਤੇ ਆਪਣਾ ਸੁਪਨਾ ਸਾਕਾਰ ਕਰੋ।
ਜੀ, thank you sir. ਨਾ ਤੁਹਾਡਾ?
ਮੇਰਾ ਨਾਮ ਸੁਮਿਤ ਕੁਮਾਰ ਵਧਵਾ।
ਸੁਮਿਤ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸ਼੍ਰੀ ਗੰਗਾਨਗਰ, ਰਾਜਸਥਾਨ।
ਅੱਜ ਫਾਜ਼ਿਲਕਾ ਤੁਸੀਂ Get Across ਤੇ ਪਹੁੰਚੇ ਹੋ, ਕੀ ਗੱਲ, ਕਿਵੇਂ?
ਹਾਂਜੀ, ਮੈਂ Get Across ਤੇ ਆਇਆ ਸੀਗਾ, ਸਰ ਨਾਲ ਮਿਲਿਆ ਤੇ ਮੈਂ ਬਾਹਰ ਜਾਣ ਦੀ ਫਾਈਲ ਜਿਹੜੀ ਉਹਨਾਂ ਨਾਲ ਗੱਲ ਕੀਤੀ ਸੀਗੀ ਤੇ ਮੈਨੂੰ ਇਹਨਾਂ ਨੇ ਬਹੁਤ ਹੀ ਵਧੀਆ ਡੀਲ ਦਿੱਤੀ ਤੇ ਆਫਰ ਦਿੱਤਾ ਇਸ ਜਗ੍ਹਾ ਦਾ। ਤੇ ਫਿਰ ਉਸ ਤੋਂ ਬਾਅਦ ਮੈਂ ਇਹਨਾਂ ਨਾਲ ਆਪਦੇ ਮੌਰੀਸ਼ੀਅਸ ਕੰਟਰੀ ਦਾ ਸੀ, ਇਹਨਾਂ ਨੇ ਸਟੱਡੀ ਵੀਜ਼ਾ ਬਹੁਤ ਹੀ ਘੱਟ ਘੱਟ ਪੈਸਿਆਂ ਦੇ ਵਿੱਚ ਮੇਰਾ ਇਹ ਕਰਵਾ ਦਿੱਤਾ ਹੈ ਤੇ ਲਮਸਮ ਪੱਚੀ ਦਿਨਾਂ ਦੇ ਵਿੱਚ ਮੇਰਾ ਵੀਜ਼ਾ ਆ ਗਿਆ।
ਮੌਰੀਸ਼ੀਅਸ ਨੂੰ ਹੀ ਕਿਉਂ ਚੁਣਿਆ?
ਸਰ, ਇੱਥੇ ਇੱਕ ਤਾਂ ਅ, ਇੱਕ ਨ- ਘੱਟ ਤੋਂ ਘੱਟ ਖਰਚੇ 'ਚ ਮੇਰਾ ਹੋ ਗਿਆ ਹੈ ਤੇ ਦੂਜਾ ਸਟੱਡੀ ਜਲਦੀ ਲੱਗ ਗਿਆ ਤੇ ਬਾਕੀ ਕੰਟਰੀ ਦੂਜੀ ਆਸਟ੍ਰੇਲੀਆ ਤੇ ਕੈਨੇਡਾ ਦਾ ਬਹੁਤ ਡਿਫੀਕਲਟ ਹੈ ਤੇ ਖਰਚਾ ਬਹੁਤ ਜ਼ਿਆਦਾ ਹੈ, ਉਹ ਉਸ ਕਰਕੇ ਇਹਦੇ 'ਚ ਮੈਂ ਕਰਵਾਇਆ।
ਦੂਜੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਸਾਡੇ
ਦੂਜੇ ਬੱਚਿਆਂ ਨੂੰ ਕਹਿਣਾ ਕਿ ਇੱਕ ਵਾਰੀ ਤੁਸੀਂ ਬਾਹਰ ਜਾਣ ਤੋਂ ਪਹਿਲਾਂ ਸਰ ਨਾਲ ਮਿਲੋ, ਪਰਵਿੰਦਰ ਸਿਆਗ ਸਰ ਜੀ ਹੈ, ਇਹਨਾਂ ਨਾਲ ਮਿਲੋ, Get Across ਤੇ ਇੱਕ ਵਾਰੀ ਆਓ ਤੇ ਇੱਕ ਵਾਰੀ ਗੱਲ ਕਰੋ ਇਹਨਾਂ ਨਾਲ।
ਹਾਂਜੀ ਸਰ, ਕੀ ਨਾਂ ਤੁਹਾਡਾ?
ਸਰ, ਮੇਰਾ ਨਾਮ ਰਾਹੁਲ ਸਵਾਮੀ ਹੈ।
ਕਿੱਥੋਂ ਆਏ ਹੋ ਤੁਸੀਂ?
ਮੈਂ ਰਾਜਸਥਾਨ ਸ਼੍ਰੀ ਗੰਗਾਨਗਰ ਤੋਂ।
ਫਾਜ਼ਿਲਕਾ ਆਏ ਹੋ ਤੁਸੀਂ ਅੱਜ Get Across ਤੇ, ਕਿਵੇਂ ਪਹੁੰਚੇ ਤੇ ਕੀ ਗੱਲਬਾਤ?
ਹਾਂਜੀ। ਸਰ, ਇੱਥੇ ਮੈਨੂੰ ਮੇਰੇ ਅੰਕਲ ਨੇ ਮਿਲਵਾਇਆ ਸੀ ਪ੍ਰਵਿੰਦਰ ਸਰ ਤੋਂ ਅਤੇ ਇੱਥੇ ਇੱਥੇ ਆ ਕੇ ਜਿਵੇਂ ਮੈਂ ਮਿਲਣ ਹੀ ਆਇਆ ਸੀ ਸਰ ਤੋਂ, ਫਿਰ ਮੈਨੂੰ ਸਰ ਦੀ ਗੱਲ ਨਾਲ ਕਿ ਮੈਂ ਸੈਟਿਸਫਾਈ ਹੋ ਗਿਆ ਕਿ ਮੇਰਾ ਕੰਮ ਹੋ ਜਾਊਗਾ ਅਤੇ ਮੈਂ ਇੱਥੇ ਸਰ ਨੂੰ ਆ ਕੇ ਹੈਂਡ ਟੂ ਹੈਂਡ ਮੈਂ ਫਾਈਲ ਦੇ ਦਿੱਤੀ ਅਤੇ ਬਸ ਮੇਰਾ ਕੰਮ ਚਾਲੂ ਹੋ ਗਿਆ ਸਰ।
ਕਿੱਥੋਂ ਦਾ ਵੀਜ਼ਾ ਆਇਆ ਤੁਹਾਡਾ?
ਸਰ, ਮੇਰਾ ਮੋਰੀਸ਼ੀਅਸ ਦਾ।
ਕਿੰਨੇ ਦਿਨਾਂ ਦੇ ਵਿੱਚ ਵੀਜ਼ਾ ਲੱਗਾ?
ਸਰ, ਮੇਰਾ ਵੀਜ਼ਾ ਵੀਹ ਪੰਜੀ ਦਿਨਾਂ 'ਚ ਵੀਜ਼ਾ ਆ ਗਿਆ ਸੀਗਾ ਸਰ। ਹਾਂਜੀ।
ਕਿੰਨੀ ਖੁਸ਼ੀ ਹੋ ਰਹੀ ਹੈ ਮੌਰੀਸ਼ੀਅਸ ਜਾ ਰਹੇ ਹੋ?
ਸਰ, ਬੜੀ ਸਰ, ਤਿੰਨ ਸਾਲ ਹੋ ਗਏ ਮੈਨੂੰ ਵੇਟ ਕਰਦੇ ਨੂੰ ਅਤੇ ਕਿੱਥੇ ਦਾ ਕੰਮ ਬਣ ਨਹੀਂ ਰਿਹਾ। ਇੱਥੇ ਆਉਂਦੇ ਸਾਰ ਹੀ ਸਰ ਮੇਰਾ ਵੀਹ ਪੰਜੀ ਦਿਨਾਂ 'ਚ ਕੰਮ ਹੋ ਗਿਆ।
ਤੇ ਕੀ ਸਮਝਦੇ ਹੋ, ਸੁਪਨਾ ਪੂਰਾ ਹੋ ਰਿਹਾ ਹੈ?
ਹਾਂਜੀ ਹਾਂਜੀ ਸਰ।
ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਦੂਜੇ ਜਿਹੜੇ ਬੱਚੇ ਹੋਰ ਹਲੇ ਵੇਟ ਕਰ ਰਹੇ ਉਹਨਾਂ ਨੂੰ?
ਸਰ, ਕੁਛ ਨਹੀਂ, ਇੱਥੇ ਸਰ ਕੋਲ ਆਓ, ਇੱਕ ਵਾਰੀ ਮਿਲ ਕੇ ਜਾਓ ਅਤੇ ਕੰਮ ਹੰਡਰਡ ਪਰਸੈਂਟ ਗਰੰਟੀ ਹੈ ਕਿ ਕੰਮ ਹੋਊਗਾ ਹੀ ਹੋਊਗਾ ਅਤੇ ਵਧੀਆ ਸਰ ਸਲਾਹ ਦਿੰਦੇ ਆ, ਜਿਹੜਾ ਹੋਊਗਾ ਉਹੀ ਕਹਿੰਦੇ ਆ ਸਰ, ਐਸੇ ਨਹੀਂ ਜਿਵੇਂ ਗੋਲੀ ਦੇ ਵਿੱਚ ਜਿਵੇਂ ਕੋਈ ਹੋਰ।
ਬਾਕੀ ਗੋਲੀਆਂ ਦਿੰਦੇ?
ਹਾਂਜੀ।
ਬਾਕੀ ਗੋਲੀਆਂ ਦਿੰਦੇ?
ਬਾਕੀ ਸਰ ਗੋਲੀਆਂ ਦਿੰਦੇ, ਮੈਂ ਆਪ ਇੱਕ ਡੇਢ ਸਾਲ ਖਰਾਬ ਹੋਇਆ।
ਗੰਗਾ ਨਗਰ ਤੋਂ ਤੁਸੀਂ ਫਾਜ਼ਿਲਕਾ ਪੰਜਾਬ ਚ ਆਏ ਹੋ ਤੇ ਉੱਥੇ ਕੀ ਉੱਥੇ ਤੇ ਤੁਹਾਨੂੰ ਕੋਈ?
ਹਾਂਜੀ। ਨਹੀਂ ਸਰ, ਉੱਥੇ ਹੈ ਸਰ, ਮੈਂ ਉੱਥੇ ਮੇਰੇ ਪੈਸੇ ਵੀ ਖਰਾਬ ਕੀਤੇ, ਡੇਢ ਸਾਲ ਵੇਟ ਵੀ ਕੀਤਾ ਸਰ, ਕੰਮ ਹੋਇਆ ਵੀ ਨਹੀਂ। ਅਤੇ ਇੱਥੇ ਸਰ ਹੁਣ ਜਾ ਕੇ ਹੋ ਰਹੀ ਹੈ ਖੁਸ਼ੀ ਸਰ, ਬਾਹਰ ਜਾ ਰਹੇ ਹਾਂ।